ਚੰਡੀਗੜ੍ਹ ਡਿਊਟੀ ਤੇ ਜਾ ਡਿਊਟੀ ਤੇ ਜਾ ਰਿਹਾ ਸੀਗਾ ਅਤੇ ਜਦੋਂ ਆਪਣੇ ਘਰ ਤੋਂ ਥੋੜ੍ਹਾ ਅੱਗੇ ਆਇਆ, ਇੱਕ ਬੁ ਬੁਲਟ ਮੋਟਰਸਾਈਕਲ 'ਤੇ ਦੋ ਨੌਜਵਾਨ ਆਏ, ਜਿਨ੍ਹਾਂ ਨੂੰ ਇੱਕਦਮ ਅੱਗੇ ਰੋਕ ਲਿਆ। ਰੋਕਣ 'ਤੇ ਉਹਨੂੰ ਉਹਦਾ ਸ਼ੀਸ਼ਾ ਥ ਥੱਲੇ ਉਤਾਰ ਲਿਆ। ਉਤਾਰਨ ਤੋਂ ਬਾਅਦ ਉਹਦੇ ਇੱਕ ਇੱਕ ਬੰਦੇ ਨੇ, ਜਿਹੜਾ ਨੌ ਨੌਜਵਾਨ ਸੀਗਾ, ਉਹਦੀ ਚੈਨੀ ਖੋਹ ਲਈ ਅਤੇ ਇੱਕ ਨੇ ਕੜਾ ਖੋਹ ਲਿਆ। ਦੋਸ਼ੀਆਂ ਨੂੰ ਟਰੇਸ ਕਰਨ ਲਈ ਸੀ ਸੀ ਟੀ ਵੀ ਵਗੈਰਾ ਚੈੱਕ ਕੀਤੇ ਜਾ ਰਹੇ ਹਨ, ਜਲਦ ਤੋਂ ਜਲਦ ਗ੍ਰਿਫਤਾਰ ਕੀਤਾ।
ZIRAKPUR ਦੇ ਵਿੱਚ ਅਪਰਾਧੀ ਇੰਨੇ ਹੌਸਲੇ ਬੁਲੰਦ ਕਰ ਗਏ ਨੇ ਕਿ ਸੁਰੱਖਿਆ ਮੰਨੇ ਜਾਂਦੇ ਰਿਹਾਇਸ਼ੀ ਇਲਾਕਿਆਂ 'ਚ ਵੀ ਹੁਣ ਦਿਨ ਦਿਹਾੜੇ ਲੁੱਟ ਖੋਹ ਅਤੇ ਬੰਦੂਕ ਦੀ ਨੋਕ ਤੇ ਗੋਲੀਬਾਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤਾਂ ਵੀਰਵਾਰ ਸਵੇਰੇ ZIRAKPUR ਦੇ ਐਰੋ ਸਿਟੀ ਵਿੱਚ ਸਟੇਟ ਬੈਂਕ ਆਫ ਇੰਡੀਆ ਦੇ ਮੁੱਖ ਪ੍ਰਬੰਧਕ ਦੀ ਬੇਰਹਿਮੀ ਨਾਲ ਹੋਈ ਲੁੱਟ ਦੀ ਸਨਸਨੀਖੇਜ਼ ਘਟਨਾ ਨੇ ਪੁਲਿਸ ਦੇ ਕੰਮਕਾਜ ਤੇ ਗੰਭੀਰ ਸਵਾਲ ਖੜ੍ਹੇ ਕੀਤੇ ਨੇ। ਪੀੜਤ ਸੁਧਾਂਸ਼ੂ ਕੁਮਾਰ, ਜੋ ਕਿ ਬਲਾਕ ਐਚ ਐਰੋ ਸਿਟੀ ਦਾ ਵਸਨੀਕ ਹੈ, ਉਹਨਾਂ ਕਿਹਾ ਕਿ ਉਹ ਸਵੇਰੇ ਨੌ ਵਜੇ ਦੇ ਕਰੀਬ ਆਪਣੀ ਕਾਰ ਵਿੱਚ ਦਫ਼ਤਰ ਜਾ ਰਿਹਾ ਸੀ। ਸੰਘਣੀ ਧੁੰਦ ਵਿੱਚ ਆਪਣੇ ਘਰ ਤੋਂ ਸਿਰਫ ਤਿੰਨ ਤੋਂ ਚਾਰ ਮਿੰਟ ਦੀ ਦੂਰੀ ਤੇ ਇੱਕ ਬੁਲਟ ਮੋਟਰਸਾਈਕਲ ਸਵਾਰ ਦੋ ਨਕਾਬਪੋਸ਼ ਵਿਅਕਤੀ ਅਚਾਨਕ ਉਸ ਦੀ ਕਾਰ ਦੇ ਬਹੁਤ ਨੇੜੇ ਆ ਗਏ। ਸ਼ੁਰੂ ਦੇ ਵਿੱਚ ਉਹਨਾਂ ਨੇ ਸੋਚਿਆ ਕਿ ਬਾਈਕ ਟਕਰਾ ਗਈ। ਬਾਈਕ ਸਵਾਰਾਂ ਨੇ ਪੀੜਤ ਨੂੰ ਖਿੜਕੀ ਤੋਂ ਹੇਠਾਂ ਡਿੱਗਣ ਦਾ ਇਸ਼ਾਰਾ ਕੀਤਾ। ਜਿਵੇਂ ਹੀ ਉਹ ਖਿੜਕੀ ਤੋਂ ਹੇਠਾਂ ਉਤਰਿਆ, ਉਸ ਦੇ ਪਿੱਛੇ ਬੈਠੇ ਸ਼ੱਕੀ ਨੇ ਅਚਾਨਕ ਉਸ ਦਾ ਹੱਥ ਫੜ ਲਿਆ ਤੇ ਕਾਰ ਦੇ ਅੰਦਰੋਂ ਇੱਕ ਸੋਨੇ ਦੇ ਬ੍ਰੈਸਲੇਟ ਅਤੇ ਇੱਕ ਚੈਨ ਖੋਹਣ ਲੱਗ ਪਿਆ। ਜਦੋਂ ਪੀੜਤ ਨੇ ਖਿੜਕੀ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸ਼ੱਕੀਆਂ ਨੇ ਡਰਾਈਵਰ ਸਾਈਡ ਦੀ ਖਿੜਕੀ ਨੂੰ ਇੱਕ ਭਾਰੀ ਚੀਜ਼ ਨਾਲ ਤੋੜ ਦਿੱਤਾ। ਬੰਦੂਕ ਦੀ ਨੋਕ ਤੇ ਸ਼ੱਕੀਆਂ ਨੇ ਪੀੜਤ ਨੂੰ ਸੋਨੇ ਦਾ ਬ੍ਰੇਸਲੇਟ ਅਤੇ ਚੇਨ ਕੱਢਣ ਲਈ ਮਜਬੂਰ ਕੀਤਾ। ਫਿਰ ਉਹਨਾਂ ਨੇ ਉਸ ਵੱਲ ਬੰਦੂਕ ਤਾਣੀ ਅਤੇ ਉਸ ਤੋਂ ਆਪਣੀਆਂ ਅੰਗੂਠੀਆਂ ਹਟਾਉਣ ਲਈ ਕਿਹਾ। ਜਦੋਂ ਪੀੜਤ ਨੇ ਕਾਰ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਸ਼ੱਕੀਆਂ ਨੇ ਡਰਾਈਵਰ ਸਾਈਡ ਦੀ ਖਿੜਕੀ ਵਿੱਚੋਂ ਗੋਲੀ ਚਲਾ ਦਿੱਤੀ। ਖੁਸ਼ਕਿਸਮਤੀ ਨਾਲ ਪੀੜਤ ਸਾਈਡ ਤੇ ਹੋ ਗਿਆ ਤੇ ਗੋਲੀ ਸ਼ੀਸ਼ੇ ਵਿੱਚ ਲੱਗ ਗਈ, ਜਿਸ ਨਾਲ ਉਸ ਦੀ ਜਾਨ ਬਚ ਗਈ। ਘਟਨਾ ਤੋਂ ਬਾਅਦ ਪੀੜਤ ਗੱਡੀ ਚਲਾ ਕੇ ਸਿੱਧਾ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਣ ਗਿਆ। ਹਾਲਾਂਕਿ ਉਸ ਨੂੰ ਸ਼ੁਰੂ ਵਿੱਚ ਦੱਸਿਆ ਗਿਆ ਕਿ ਮਾਮਲਾ ZIRAKPUR police ਸਟੇਸ਼ਨ ਦਰਜ ਕੀਤਾ ਜਾਵੇਗਾ, ਪਰ ਉਸ ਨੇ ਬਾਅਦ ਵਿੱਚ ZIRAKPUR police ਸਟੇਸ਼ਨ 'ਚ ਆਪਣੀ ਸ਼ਿਕਾਇਤ ਦਰਜ ਕਰਵਾਈ। ਇਸ ਸਨਸਨੀਖੇਜ਼ ਘਟਨਾ ਤੋਂ ਬਾਅਦ ਐਰੋ ਸਿਟੀ ਅਤੇ ਆਸ-ਪਾਸ ਦੇ ਇਲਾਕਿਆਂ 'ਚ ਦਹਿਸ਼ਤ ਦਾ ਮਾਹੌਲ ਫੈਲ ਗਿਆ। ਉੱਥੇ ਹੀ ਲੋਕ ਸਵਾਲ ਖੜ੍ਹੇ ਕਰ ਰਹੇ ਨੇ ਕਿ ਸਵੇਰੇ ਦਫ਼ਤਰ ਜਾਂਦੇ ਸਮੇਂ ਬੈਂਕ ਦੇ ਸੀਨੀਅਰ ਅਧਿਕਾਰੀ ਵੀ ਸੁਰੱਖਿਅਤ ਨਹੀਂ ਤਾਂ ਆਮ ਨਾਗਰਿਕਾਂ ਦੀ ਸੁਰੱਖਿਆ ਦੀ ਕੀ ਗਰੰਟੀ ਹੈ। ਇਸ ਘਟਨਾ ਨੇ ਇੱਕ ਵਾਰ ਫਿਰ ZIRAKPUR ਵਿੱਚ ਕਾਨੂੰਨ ਵਿਵਸਥਾ ਨੂੰ ਕਟਹਿਰੇ 'ਚ ਪਾ ਦਿੱਤਾ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ, ਪੁਲਿਸ ਅਧਿਕਾਰੀ ਦਾ ਕਹਿਣਾ ਕਿ ਸਵੇਰੇ ਇੱਕ ਸ਼ਿਕਾਇਤ ਮਿਲੀ। ਸ਼ਿਕਾਇਤਕਰਤਾ ਨੇ ਕਿਹਾ ਕਿ ਗੋਲੀਆਂ ਚਲਾਈਆਂ ਗਈਆਂ ਸਨ, ਪਰ ਇਸ ਦੀ ਅਜੇ ਤੱਕ ਪੁਸ਼ਟੀ ਨਹੀਂ ਹੋਈ। ਨੇੜਲੇ ਇਲਾਕਿਆਂ ਦੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਾਨੂੰ ਸੁਬਾਹ ਇੱਕ ਕੰਪਲੇਂਟ ਮਿਲੀ ਸੀ, ਦਾਸੂ ਕੁਮਾਰ, ਜੋ ਐਚ ਬਲਾਕ ਐਰੋ ਸਿਟੀ ਰਹਿੰਦਾ ਹੈ, Bank manager headquarter bank manager ਲੱਗਿਆ ਸਤਾਰਾਂ ਸੈਕਟਰ ਚੰਡੀਗੜ੍ਹ, ਡਿਊਟੀ ਤੇ ਜਾ ਡਿਊਟੀ ਤੇ ਜਾ ਰਿਹਾ ਸੀਗਾ ਅਤੇ ਜਦੋਂ ਆਪਣੇ ਘਰ ਤੋਂ ਥੋੜ੍ਹਾ ਅੱਗੇ ਆਇਆ, ਇੱਕ ਬੁ ਬੁਲਟ ਮੋਟਰਸਾਈਕਲ 'ਤੇ ਦੋ ਨੌਜਵਾਨ ਆਏ, ਜਿਨ੍ਹਾਂ ਨੂੰ ਇੱਕਦਮ ਅੱਗੇ ਰੋਕ ਲਿਆ। ਰੋਕਣ 'ਤੇ ਉਹਨੂੰ ਉਹਦਾ ਸ਼ੀਸ਼ਾ ਥ- ਥੱਲੇ ਉਤਾਰ ਲਿਆ। ਉਤਾਰਨ ਤੋਂ ਬਾਅਦ ਉਹਦੇ ਇੱਕ ਇੱਕ ਬੰਦੇ ਨੇ, ਜਿਹੜਾ ਨੌ- ਨੌਜਵਾਨ ਸੀਗਾ, ਉਹਦੀ ਚੈਨੀ ਖੋਹ ਲਈ ਅਤੇ ਇੱਕ ਨੇ ਕੜਾ ਖੋਹ ਲਿਆ। ਕੜਾ ਖੋਹਣ ਲੱਗੇ ਤਾਂ ਗੱਡੀ ਤੋਰਨ ਲੱਗਿਆ ਅੱਗੇ ਅਤੇ ਮੁੜ ਕੇ ਫਿਰ ਕੜਾ ਜ਼ੋਰ ਸੀਗਾ ਅਤੇ ਉਹਨੇ ਖਿੱਚ ਕੇ ਕੜਾ ਕੱਢ ਲਿਆ ਬਾਹਰ। ਅਤੇ ਅਤੇ ਦਰਖਾਸਤਕਰਤਾ ਦੇ ਕਹਿਣ ਦੇ ਮੁਤਾਬਕ ਵੀ ਬਹੁਤ ਜ਼ਿਆਦਾ ਇੱਕ ਆਵਾਜ਼ ਵੀ ਆਈ ਹੈ ਜੀ, ਜਿਸ ਸੰਬੰਧੀ ਅਸੀਂ ਪੜਤਾਲ ਕਰ ਰਹੇ ਹਾਂ। ਬਾਅਦ ਪੜਤਾਲ ਕਰਨ ਤੋਂ ਬਾਅਦ ਜੈਸੀ ਸੂਰਤ ਹੋਵੇਗੀ, ਕਾਰਵਾਈ ਅਮਲ 'ਚ ਲਿਆਂਦੀ ਗਈ, ਪਰ ਦੋਸ਼ੀਆਂ ਨੂੰ ਟਰੇਸ ਕਰਨ ਲਈ ਸੀ ਸੀ ਟੀ ਵੀ ਵਗੈਰਾ ਚੈੱਕ ਕੀਤੇ ਜਾ ਰਹੇ ਹਨ। ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਸਰ, ਇਹ ਤੇ ਮੌਕੇ ਤੇ ਗੋਲੀਆਂ ਵੀ ਚਲਾਈਆਂ ਗਈਆਂ ਬਦਮਾਸ਼ਾਂ ਵੱਲੋਂ।
ਗੋਲੀਆਂ ਮਦਈ ਦੇ ਕਹਿਣ ਤੇ ਹੈ, ਪਰ ਲੇਕਿਨ ਕੋਈ ਉੱਦਾਂ ਚੀਜ਼ ਬਰਾਮਦ ਨਹੀਂ ਹੋਈ।
ਸਰ, ਬੁਲੇਟ ਦਾ ਨੰਬਰ ਨਹੀਂ ਨੋਟ ਹੋਇਆ?
ਬੁਲਟ ਮੋਟਰਸਾਈਕਲ ਨੂੰ ਧੁੰਦ ਬਹੁਤ ਸੀਗੀ। ਸੀ ਸੀ ਟੀ ਵੀ ਕੈਮਰਾ ਵੀ ਦੇਖਿਆ ਸੀਗਾ ਉੱਥੇ, ਸੀ ਸੀ ਟੀ ਕੈਮਰੇ ਜਿੱਥੇ ਦੱਸਿਆ ਇੱਥੋਂ ਲੰਘਿਆ ਹੈਗਾ ਇਹ, ਉਹਦੇ ਵਿੱਚ ਵੀ ਨੰਬਰ ਨਹੀਂ ਆਇਆ। ਧੁੰਦ ਦੇ ਕਾਰਨ।
ਸਰ, ਕਿੰਨੇ ਬੰਦੇ ਸੀਗੇ ਬੁਲਟ ਤੇ?
ਦੋ ਬੰਦੇ ਸੀਗੇ।